One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਅੱਜ ਬੜਾ ਖੁਸ਼ੀ ਵਾਲਾ ਦਿਨ ਆ ਸਾਡੇ ਸਪੋਰਟਸ ਡਿਪਾਰਟਮੈਂਟ, ਜ਼ਿਲ੍ਹਾ ਸਪੋਰਟਸ ਡਿਪਾਰਟਮੈਂਟ ਲਈ। ਅੱਜ ਦੋ ਸਾਡੇ ਕੋਚ ਜਿਹੜੇ ਆ, ਬਾਕਸਿੰਗ ਕੋਚ ਨਰਿੰਦਰ ਤੇ ਆਪਣੇ ਬੈਡਮਿੰਟਨ ਕੋਚ ਸੁਸ਼ਾਂਤ ਜੀ, ਸੁਸ਼ਾਂਤ ਕੰਬੋਜ ਜੀ, ਜਿਹੜੇ ਸਾਡੇ ਅੱਜ ਜੁਆਇਨ ਕੀਤਾ ਆ ਜ਼ਿਲ੍ਹਾ ਸਪੋਰਟਸ ਡਿਪਾਰਟਮੈਂਟ ਪਠਾਨਕੋਟ ਵਿੱਚ। ਅਸੀਂ ਪੰਜਾਬ ਸਰਕਾਰ ਤੇ ਪੰਜਾਬ ਸਪੋਰਟਸ ਡਿਪਾਰਟਮੈਂਟ, ਡਾਇਰੈਕਟਰ ਸਪੋਰਟਸ ਹਰਪ੍ਰੀਤ ਸਿੰਘ ਸੂਦਨ ਜੀ ਤੇ ਡਿਪਟੀ ਡਾਇਰੈਕਟਰ ਸਪੋਰਟਸ ਰਣਵੀਰ ਸਿੰਘ ਭੰਗੂ ਜੀ ਤੇ ਬਾਕੀ ਸਾਰੇ ਸਾਡੇ ਡੀਸੀ ਪ੍ਰਸ਼ਾਸਨ ਵੱਲੋਂ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਨਵੇਂ ਕੋਚ ਜਿਹੜੇ ਆ ਉਹ ਜੁਆਇਨ ਕਰਵਾਇਆ। ਇਹਦੇ ਨਾਲ ਜਿਹੜਾ ਯੂਥ ਆ ਪਠਾਨਕੋਟ ਦਾ, ਉਹ ਹੋਰ ਸਪੋਰਟਸ ਦੇ ਨਾਲ ਜੁੜੂਗਾ ਤੇ ਜਿਹੜੀਆਂ ਸਾਡੇ ਪਠਾਨਕੋਟ ਦੀਆਂ ਖੇਡਾਂ ਹੋਰ ਤਰੱਕੀਆਂ ਕਰਨਗੀਆਂ ਔਰ ਬੱਚੇ ਵੱਧ ਤੋਂ ਵੱਧ ਜਿਹੜੇ ਆ ਉਹ ਨਾਲ ਜੁੜਨਗੇ, ਕਿਉਂਕਿ ਖੇਡ ਨਰਸਰੀਆਂ ਦਾ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਸੀ, ਉਹ ਅੱਜ ਇਹ ਪੂਰਾ ਹੋ ਗਿਆ ਆ। ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ, ਸਮੂਹ ਜ਼ਿਲ੍ਹਿਆਂ ਦੇ ਵਿੱਚ ਹੀ ਕੋਚ ਜਿਹੜੇ ਆਏ ਆ, ਪਰ ਸਾਡੇ ਪਠਾਨਕੋਟ ਵਿੱਚ ਵੀ ਦੋ ਕੋਚ ਆਏ ਆ। ਔਰ ਅਸੀਂ ਹੋਰ ਆਪਣੇ ਪ੍ਰਸ਼ਾਸਨ ਵੱਲੋਂ ਹੋਰ ਮੰਗ ਕਰਦੇ ਹਾਂ, ਡਿਪਾਰਟਮੈਂਟ ਨੂੰ, ਵੀ ਸਾਨੂੰ ਥੋੜ੍ਹੇ ਕੋਚਾਂ ਦਾ ਹੋਰ ਵਾਧਾ ਕੀਤਾ ਜਾਵੇ ਪਠਾਨਕੋਟ 'ਚ, ਜੋ ਵੱਖ-ਵੱਖ ਗੇਮਾਂ ਦੇ ਵਿੱਚ ਹੋਰ ਜਿਹੜੇ ਕੋਚ ਆ ਉਹ ਆਉਣ। ਤੇ ਅੱਜ ਸਾਨੂੰ ਬੜਾ ਹੀ ਖੁਸ਼ੀ ਦਾ ਦਿਨ, ਸਾਡੇ ਨਾਲ ਬਾਕੀ ਹੋਰ ਵੀ ਸ਼ਹਿਰ ਤੋਂ ਪਤਵੰਤੇ ਸੱਜਣ ਜਿਹੜੇ ਜੁੜੇ ਆ, ਕਿਉਂਕਿ ਇਹਨਾਂ ਨੂੰ ਜੁਆਇਨਿੰਗ ਵਾਲਾ ਦਿਨ ਆ ਅੱਜ ਇਹਨਾਂ ਦਾ। ਔਰ ਇਹ ਨਵੇਂ ਮੁੰਡਿਆਂ ਨੂੰ ਜਿਹੜੀ ਜੌਬ ਮਿਲੀ ਆ ਪਲੇਅਰਾਂ ਨੂੰ, ਇਹਦੇ ਕਰਕੇ ਸਾਰਾ ਜਿਹੜਾ ਪਠਾਨਕੋਟ ਦੇ ਵਿੱਚ ਹੋਰ ਵੀ ਗੇਮਾਂ ਦਾ ਜਿਹੜਾ ਸਕੋਪ ਆ ਉਹ ਵਧੂਗਾ। Thank you.